ਜਿੱਥੇ ਕਿ ਪੁਲਿਸ ਵਾਲੋ ਯੋਧਨਸ਼ਾ ਵਿਰੋਧ ਤਹਿਤ ਵਕ ਵਕ ਥਾਵਾਂ ਦੇ ਉੱਤੇ ਕਾਸੋ ਆਪਰੇਸ਼ਨ ਚਲਾਏ ਜਾ ਰਹੇ ਨੇ ਉੱਥੇ ਹੀ ਪਟਿਆਲਾ ਦੇ ਵਿੱਚ ਅੱਜ ਐਸੇ ਕਾਸੋ ਆਪਰੇਸ਼ਨ ਤਹਿਰ ਮਾਹੌਲ ਗਰਮ ਹੋ ਗਿਆ ਜਿੱਥੇ ਕਿ ਹਾਈ ਵੋਲਟੇਜ ਡਰਾਮਾ ਦੇਖਣ ਨੂੰ ਮਿਲਿਆ ਜਿੱਥੇ ਕਿ ਪੁਲਿਸ ਵੱਲੋਂ ਸਨੋਰੀ ਅੱਡੇ ਤੇ ਜਦ ਕਾਸੋ ਆਪਰੇਸ਼ਨ ਚਲਾਇਆ ਜਾ ਰਿਹਾ ਸੀ ਤਾਂ ਉਸ ਵੇਲੇ ਇੱਕ ਮਹਿਲਾ ਨੂੰ ਗ੍ਰਿਫਤਾਰ ਕੀਤਾ ਗਿਆ ਜਿਸ ਨੂੰ ਗ੍ਰਿਫਤਾਰ ਕਰਕੇ ਜਦ ਲਿਜਾਇਆ ਜਾ ਰਿਹਾ ਸੀ ਤਾਂ ਦੋ ਹੋਰ ਮਹਿਲਾਵਾਂ ਨੇ ਉੱਥੇ ਹੰਗਾਮਾ ਕਰ ਦਿੱਤਾ ਅਤੇ ਹਾਈ ਵੋਲਟੇਜ ਡਰਾਮਾ ਸ਼ੁਰੂ ਹੋ ਗਿਆ ਜਿਸ ਤੰਗੀ ਤਸਵੀਰਾਂ ਸਾਹਮਣੇ ਆਏ ਹਨ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਪਟਿਆਲਾ ਵਿਖੇ ਇਹ ਮਾਮਲਾ ਵਾਪਰਿਆ ਜਿੱਥੇ ਕਿ ਪਟਿਆਲਾ ਦੇ ਵਿੱਚ ਐਸਐਸਪੀ ਵਰੁਣ ਸ਼ਰਮਾ ਦੀ ਅਗਵਾਈ ਹੇਠ ਕਾਸੋ ਆਪਰੇਸ਼ਨ ਚਲਾਇਆ ਜਾ ਰਿਹਾ ਸੀ ਸਨੋਰੀ ਅੱਡੇ ਦੇ ਉੱਤੇ ਕਾਸੋ ਆਪਰੇਸ਼ਨ ਚਲਾਇਆ ਜਾ ਰਿਹਾ ਸੀ ਜਿਸ ਵਕਤ ਇਹ ਹੰਗਾਮਾ ਦੋ ਮਹਿਲਾਵਾਂ ਨੇ ਪੁਲਿਸ ਦੀ ਗੱਡੀ ਦੇ ਅੱਗੇ ਸ਼ੋਰ ਮਚਾਉਣਾ ਸ਼ੁਰੂ ਕਰ ਦਿੱਤਾ ਉਹ ਸੜਕ ਤੇ ਹੀ ਲੇਟ ਗਈਆਂ ਜਿਸ ਤੋਂ ਬਾਅਦ ਪੁਲਿਸ ਨੇ ਉਹਨਾਂ ਨੂੰ ਮੌਕੇ ਤੋਂ ਹਟਾਇਆ ਅਤੇ ਉਕਤ ਮਹਿਲਾ ਨੂੰ ਆਪਣੇ ਨਾਲ ਲੈ ਗਏ ਇਸ ਮੌਕੇ ਤੇ ਐਸਐਸਪੀ ਵਰਨ ਸ਼ਰਮਾ ਨੇ ਕਿਹਾ ਕਿ ਨਸ਼ੇ ਵੇਚਣ ਵਾਲੇ ਕਿਸੇ ਵੀ ਵਿਅਕਤੀ ਨੂੰ ਬਖਸ਼ਿਆ ਨਹੀਂ ਜਾਵੇਗਾ ਕਿ ਕੋਈ ਕੋ ਜਾਣਕਾਰੀ ਸਾਂਝੀ ਕਰਿਆ ਨੇ ਫੋਬੀਤਨ ਸੁਨਾਨ ਨੇ ਦੇਖੋ ਜਿਵੇਂ ਆਪਾਂ ਸਾਰਿਆਂ ਨੂੰ ਪਤਾ ਮਾਣਯੋਗ ਮੁੱਖ ਮੰਤਰੀ ਪੰਜਾਬ ਤੇ ਮਾਣਯੋਗ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ ਹੈ ਪੰਜਾਬ ਸਰਕਾਰ ਦੀ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਆ ਉਹਨੂੰ ਬੜਾ ਤਗੜਾ ਹੁੰਗਾਰਾ ਜਿਹੜਾ ਆ ਪਬਲਿਕ ਸਪੋਰਟ ਦਾ ਵੀ ਮਿਲ ਰਿਹਾ ਹੈ ਅੱਜ ਉਸੇ ਯੋਧ ਨਸ਼ਿਆਂ ਵਿਰੁੱਧ ਮਹਿੰਮ ਦੇ ਤਹਿਤ ਅਸੀਂ ਦੁਬਾਰੇ ਇੱਕ ਕਾਰਡਨੈਂਟ ਸਰਚ ਆਪਰੇਸ਼ਨ ਕਸੋ ਆਪਰੇਸ਼ਨ ਪਲਾਨ ਕੀਤਾ ਐਸਪੀ ਸਿਟੀ ਬਲਵਿੰਦਰ ਚੀਮਾ ਡੀਐਸਪੀ ਸਿਟੀ 1 ਸਤਨਾਮ ਸਿੰਘ ਸਿਟੀ 2 ਮਨੋਜ ਜੀ ਤੇ ਐਸਐਚਓ ਸੁਬਾਨ ਕੋਤਵਾਲੀ ਲਾਹੌਰੀ ਗੇਟ ਅਸੀਂ ਟਿਆ ਬਸਤੀ ਚ ਆਏ ਆ ਜਿਹੜਾ ਕਿ ਇੱਕ ਹੌਟ ਸਪੌਟ ਏਰੀਆ ਹੈ ਤੇ ਅਸੀਂ ਇਨਸ਼ੋਰ ਕਰਾਂਗੇ ਕਿ ਥੋਰੋ ਚੈਕਿੰਗ ਹੋਵੇ ਹਰੇਕ ਸਸਪੀਸ਼ੀਅਸ ਬੰਦੇ ਨੂੰ ਰੋਕ ਕੇ ਚੈੱਕ ਕੀਤਾ ਜਾਵੇ ਤੇ ਜਿਹੜੇ ਵੀ ਨਸ਼ਿਆਂ ਦੇ ਗੋਰਖ ਧੰਦੇ 'ਚ ਪੰਜਾਬ ਦੇ ਯੂਥ ਨੂੰ ਧਕੇਲਦੇ ਆ ਤੇ ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਪਹਿਲਾਂ ਵੀ ਅਸੀਂ ਵੱਡੀ ਗਿਣਤੀ 'ਚ ਮੁਕੱਦਮੇ ਦਰਜ ਕਰਕੇ ਕਾਫੀ ਨਸ਼ਾ ਤਸਕਰ ਜਿਹੜੇ ਆ ਉਹ ਅੰਦਰ ਭੇਜੇ ਆ ਤੇ ਅੱਗੇ ਵੀ ਇਹ ਮਹਿੰਮ ਜਿਹੜੀ ਬਦਸਤੂਰ ਜਾਰੀ ਰਹੂਗੀ ਤੇ ਕੁਝ ਰਿਕਵਰੀ ਆ ਕੁਝ ਗ੍ਰਿਫਤਾਰੀਆਂ ਪਈਆਂ ਬਿਲਕੁਲ ਜੀ ਪੂਰੇ ਜ਼ਿਲ੍ਹੇ 'ਚ ਕਾਸੋ ਆਪਰੇਸ਼ਨ ਚੱਲ ਰਿਹਾ ਜਦੋਂ ਇਹ ਸਾਰਾ ਵਾਈਂਡ ਅਪ ਹੋ ਗਿਆ ਦੁਪਹਿਰੇ ਤੁਹਾਨੂੰ ਬਰੀਫ ਪ੍ਰੋਪਰ ਪ੍ਰੈਸ ਨੋਟ ਦਵਾਂਗੇ ਕਿ ਕੀ ਕੀ ਰਿਕਵਰੀਜ਼ ਹੋਈਆਂ ਇੱਥੇ ਕਿ ਹਾਂ ਕੀ ਮੈਸੇਜ ਕੀ ਦੇਣਾ ਹੈ ਮੈਸੇਜ ਇਹ ਹੀ ਦੇਣਾ ਚਾਹੁੰਦੇ ਆ ਜੀ ਨਸ਼ਾ ਤਸਕਰਾਂ ਦੇ ਖਿਲਾਫ ਬਹੁਤ ਸਖਤ ਰਵਈਆ ਹੈ ਤੇ ਕਿਸੇ ਵੀ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਊਗਾ ਪਰੰਤੂ ਜਿਹੜੇ ਐਡਿਕਟਸ ਨੇ ਜਿਹੜੇ ਨਸ਼ਿਆਂ ਦੇ ਸਪੋਰਟ ਚ ਪੈ ਕੇ ਉਹ ਅਸੀਂ ਉਹਨਾਂ ਪ੍ਰਤੀ ਸਿੰਪੈਥੈਟਿਕ ਨਿਗਾਹ ਰੱਖਾਂਗੇ ਤੇ ਉਹਨਾਂ ਨੂੰ ਡੀ ਐਡਿਕਸ਼ਨ ਕੇਂਦਰਾਂ 'ਚ ਜਮਾ ਕਰਾ ਕੇ ਤੇ ਉਹਨਾਂ ਨੂੰ ਨਸ਼ੇ ਦੇ ਇਸ ਦਲਦਲ ਤੋਂ ਬਾਹਰ ਨਿਕਲਣ ਲਈ ਪ੍ਰੇਰਣਾ ਦਿੱਤੀ ਜਾਊਗੀ ਇੱਥੇ ਮੈਂ ਇਹ ਵੀ ਦੱਸਣਾ ਚਾਹਾਂਗਾ ਕੁਝ ਦਿਨ ਪਹਿਲਾਂ ਪਰਸੋਂ ਰਾਤ ਨੂੰ ਜਿਹੜਾ ਸਟਰੀਟ ਕਲੱਬ ਹੈਗਾ ਪਟਿਆਲਾ ਉੱਥੇ ਇੱਕ ਫਾਇਰਿੰਗ ਦੀ ਘਟਨਾ ਹੋਈ ਸੀ ਉਹਦੇ ਚ ਬਾਉਂਸਰ ਨਾਲ ਜਦੋਂ ਲੜਾਈ ਹੋਈ ਤੇ ਚਾਰ ਨੌਜਵਾਨਾਂ ਨੇ ਜਿਹੜਾ ਹਮਲਾ ਕੀਤਾ ਉਹਨਾਂ ਚੋਂ ਇੱਕ ਨੌਜਵਾਨ ਨੇ ਆਪਣਾ ਨਜਾਇਜ਼ ਪਿਸਤੌਲ ਕੱਢ ਕੇ ਜਿਹੜਾ ਕਲੱਬ ਦਾ ਬਾਉਂਸਰ ਸੀ ਉਹਦੇ ਉੱਪਰ ਫਾਇਰ ਕੀਤਾ ਤੇ ਇੱਥੇ ਮੈਂ ਦੱਸਣਾ ਚਾਹਾਂਗਾ ਕਿ ਐਸਪੀ ਸਿਟੀ ਡੀਐਸਪੀ ਸਿਟੀ 1 ਤੇ ਐਸਐਚਓ ਕੋਤਵਾਲੀ ਦੀ ਟੀਮ ਨੇ 12 ਘੰਟਿਆਂ 'ਚ ਉਹ ਚਾਰੇ ਦੋਸ਼ੀ ਅਰੈਸਟ ਕਰ ਲਏ ਬਾਰਦਤ ਚ ਵਰਤੀ ਗਈ ਥਾਰ ਗੱਡੀ ਤੇ ਜਿਹੜਾ ਨਜਾਇਜ਼ ਪਿਸਤੌਲ ਸੀ ਉਹ ਵੀ ਬਰਾਮਦ ਕਰ ਲਿਆ ਤੇ ਐਗਜ਼ੈਂਪਲਰੀ ਐਕਸ਼ਨ ਹੋਇਆ 12 ਘੰਟਿਆਂ ਚ ਅਸੀਂ ਚਾਰੋਂ ਦੋਸ਼ੀ ਅਰੈਸਟ ਕੀਤੇ ਤੇ ਜਿਹੜੇ ਉਹ ਲੜਬਾਜੀ ਕਰਕੇ ਪਿਸਤੌਲਾਂ ਦੀ ਚੁੱਕੀ ਫਿਰਦੇ ਆ ਇਹਨਾਂ ਨੂੰ ਸਖਤ ਮੈਸੇਜ ਆ ਕਿ ਪਟਿਆਲੇ ਚ ਇਸ ਤਰੀਕੇ ਦੀ ਬਦਮਾਸ਼ੀ ਜਗੁੰਡਾਈਸ਼ ਨਹੀਂ ਆਗੀ ਠੀਕ ਹੈ ਜਿੱਥੇ ਕਿ ਪੁਲਿਸ ਵਾਲੋ ਯੋਧਨਸ਼ਾ ਵਿਰੋਧ ਤਹਿਤ ਵਕ ਵਕ ਥਾਵਾਂ ਦੇ ਉੱਤੇ ਕਾਸੋ ਆਪਰੇਸ਼ਨ ਚਲਾਇਆ ਜਾ ਰਹੇ ਨੇ ਉੱਥੇ ਹੀ ਪਟਿਆਲਾ ਦੇ ਵਿੱਚ ਅੱਜ ਐਸੇ ਕਾਸੋ ਆਪਰੇਸ਼ਨ ਤਹਿਰ ਮਾਹੌਲ ਗਰਮ ਹੋ ਗਿਆ ਦਿੱਤੇ ਕਿ ਹਾਈ ਵੋਲਟੇਜ ਡਰਾਮਾ ਦੇਖਣ ਨੂੰ ਮਿਲਿਆ ਜਿੱਥੇ ਕਿ ਪੁਲਿਸ ਵੱਲੋਂ ਸਨੋਰੀ ਅੱਡੇ ਤੇ ਜਦ ਕਾਸੋ ਆਪਰੇਸ਼ਨ ਚਲਾਇਆ ਜਾ ਰਿਹਾ ਸੀ ਤਾਂ ਉਸ ਵੇਲੇ ਇੱਕ ਮਹਿਲਾ ਨੂੰ ਗ੍ਰਿਫਤਾਰ ਕੀਤਾ ਗਿਆ ਜਿਸ ਨੂੰ ਗ੍ਰਿਫਤਾਰ ਕਰਕੇ ਜਦ ਲਿਜਾਇਆ ਜਾ ਰਿਹਾ ਸੀ ਤਾਂ ਦੋ ਹੋਰ ਮਹਿਲਾਵਾਂ ਨੇ ਉੱਥੇ ਹੰਗਾਮਾ ਕਰ ਦਿੱਤਾ ਅਤੇ ਹਾਈ ਵੋਲਟੇਜ ਡਰਾਮਾ ਸ਼ੁਰੂ ਹੋ ਗਿਆ ਜਿਸ ਤੰਗੀ ਤਸਵੀਰਾਂ ਸਾਹਮਣੇ ਆਏ ਹਨ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਪਟਿਆਲਾ ਵਿਖੇ ਇਹ ਮਾਮਲਾ ਵਾਪਰਿਆ ਜਿੱਥੇ ਕਿ ਪਟਿਆਲਾ ਦੇ ਵਿੱਚ ਐਸਐਸਪੀ ਵਰੁਣ ਸ਼ਰਮਾ ਦੀ ਅਗਵਾਈ ਹੇਠ ਕਾਸੋ ਆਪਰੇਸ਼ਨ ਚਲਾਇਆ ਜਾ ਰਿਹਾ ਸੀ ਸਨੋਰੀ ਅੱਡੇ ਦੇ ਉੱਤੇ ਇਸ ਵਕਤ ਹ ਹੰਗਾਮਾ ਹੋਇਆ ਤੁਹਾਨੂੰ ਦੱਸ ਦਈਏ ਕਿ ਦੋ ਮਹਿਲਾਵਾਂ ਨੇ ਪੁਲਿਸ ਦੀ ਗੱਡੀ ਦੇ ਅੱਗੇ ਸ਼ੋਰ ਮਚਾਉਣਾ ਸ਼ੁਰੂ ਕਰ ਦਿੱਤਾ ਉਹ ਸੜਕ ਤੇ ਹੀ ਲੇਟ ਗਈਆਂ ਜਿਸ ਤੋਂ ਬਾਅਦ ਪੁਲਿਸ ਨੇ ਉਹਨਾਂ ਨੂੰ ਮੌਕੇ ਤੋਂ ਹਟਾਇਆ ਅਤੇ ਉਕਤ ਮਹਿਲਾ ਨੂੰ ਆਪਣੇ ਨਾਲ ਲੈ ਗਏ ਇਸ ਮੌਕੇ ਤੇ ਐਸਐਸਪੀ ਵਰਨ ਸ਼ਰਮਾ ਨੇ ਕਿਹਾ ਕਿ ਨਸ਼ੇ ਵੇਚਣ ਵਾਲੇ ਕਿਸੇ ਵੀ ਵਿਅਕਤੀ ਨੂੰ ਬਖਸ਼ਿਆ ਨਹੀਂ ਜਾਵੇਗਾ ਕਿ ਕੋਈ ਕੋ ਜਾਣਕਾਰੀ ਸਾਂਝੀ ਕਰ ਰਿਹਾ ਨੇ ਉਹ ਵੀ ਤੁਹਾਨੂੰ ਸੁਣਾਉਣ ਨੇ ਦੇਖੋ ਜਿਵੇਂ ਆਪਾਂ ਸਾਰਿਆਂ ਨੂੰ ਪਤਾ ਮਾਨਯੋਗ ਮੁੱਖ ਮੰਤਰੀ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ ਹੈ ਪੰਜਾਬ ਸਰਕਾਰ ਦੀ ਜਿਹੜੀ ਯੋਧ ਨਸ਼ਿਆਂ ਵਿਰੁੱਧ ਮੁਹਿੰਮ ਆ ਉਹਨੂੰ ਬੜਾ ਤਗੜਾ ਹੁੰਗਾਰਾ ਜਿਹੜਾ ਆ ਪਬਲਿਕ ਸਪੋਰਟ ਦਾ ਵੀ ਮਿਲ ਰਿਹਾ ਹੈ ਅੱਜ ਉਸੇ ਯੋਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਅਸੀਂ ਦੁਬਾਰੇ ਇੱਕ ਕਾਰਡਨੈਂਟ ਸਰਚ ਆਪਰੇਸ਼ਨ ਕਾਸੋ ਆਪਰੇਸ਼ਨ ਪਲਾਨ ਕੀਤਾ ਐਸਪੀ ਸਿਟੀ ਬਲਵਿੰਦਰ ਚੀਮਾ ਡੀਐਸਪੀ ਸਿਟੀ 1 ਸਤਨਾਮ ਸਿੰਘ ਸਿਟੀ 2 ਮਨੋਜ ਜੀ ਤੇ ਐਸਐਚਓ ਸੁਬਾਨ ਕੋਤਵਾਲੀ ਲਾਹੌਰੀ ਗੇਟ ਅਸੀਂ ਟਿਆ ਬਸਤੀ 'ਚ ਆਏ ਆ ਜਿਹੜਾ ਕਿ ਇੱਕ ਹੌਟ ਸਪੌਟ ਏਰੀਆ ਹੈ ਤੇ ਅਸੀਂ ਇਨਸ਼ੋਰ ਕਰਾਂਗੇ ਕਿ thorough checking ਹੋਵੇ ਹਰੇਕ ਸਸਪੀਸ਼ੀਅਸ ਬੰਦੇ ਨੂੰ ਰੋਕ ਕੇ ਚੈੱਕ ਕੀਤਾ ਜਾਵੇ ਤੇ ਜਿਹੜੇ ਵੀ ਨਸ਼ਿਆਂ ਦੇ ਗੋਰਖ ਧੰਦੇ 'ਚ ਪੰਜਾਬ ਦੇ ਯੂਥ ਨੂੰ ਧਕੇਲਦੇ ਆ ਤੇ ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਪਹਿਲਾਂ ਵੀ ਅਸੀਂ ਵੱਡੀ ਗਿਣਤੀ 'ਚ ਮੁਕੱਦਮੇ ਦਰਜ ਕਰਕੇ ਕਾਫੀ ਨਸ਼ਾ ਤਸਕਰ ਜਿਹੜੇ ਆ ਉਹ ਅੰਦਰ ਭੇਜੇ ਆ ਤੇ ਅੱਗੇ ਵੀ ਇਹ ਮਹਿੰਮ ਜਿਹੜੀ ਬਦਸਤੂਰ ਜਾਰੀ ਰਹੂਗੀ ਤੇ ਕੁਝ ਰਿਕਵਰੀ ਆ ਕੁਝ ਗ੍ਰਿਫਤਾਰੀਆਂ ਪਈਆਂ ਬਿਲਕੁਲ ਜੀ ਪੂਰੇ ਜ਼ਿਲ੍ਹੇ ਚ ਕਾਸੋ ਆਪਰੇਸ਼ਨ ਚੱਲ ਰਿਹਾ ਜਦੋਂ ਇਹ ਸਾਰਾ ਵਾਈਂਡ ਅਪ ਹੋ ਗਿਆ ਦੁਪਹਿਰੇ ਤੁਹਾਨੂੰ ਬਰੀਫ ਪ੍ਰੋਪਰ ਪ੍ਰੈਸ ਨੋਟ ਦਵਾਂਗੇ ਕਿ ਕੀ ਕੀ ਰਿਕਵਰੀਜ਼ ਹੋਈਆਂ ਇਹਦੇ ਚ ਜੀ ਹਾਂ ਕੀ ਮੈਸੇਜ ਕੀ ਦੇਣਾ ਹੈ ਮੈਸੇਜ ਇਹ ਹੀ ਦੇਣਾ ਚਾਹੁੰਦੇ ਆ ਜੀ ਨਸ਼ਾ ਤਸਕਰਾਂ ਦੇ ਖਿਲਾਫ ਬਹੁਤ ਸਖਤ ਰਵਈਆ ਹੈ ਤੇ ਕਿਸੇ ਵੀ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਊਗਾ ਪਰੰਤੂ ਜਿਹੜੇ ਐਡਿਕਟਸ ਨੇ ਜਿਹੜੇ ਨਸ਼ਿਆਂ ਦੇ ਸਕੂਲ ਚ ਬੈ ਕੇ ਉਹ ਅਸੀਂ ਉਹਨਾਂ ਪ੍ਰਤੀ ਸਿੰਪੈਥੈਟਿਕ ਨਿਗਾਹ ਰੱਖਾਂਗੇ ਤੇ ਉਹਨਾਂ ਨੂੰ ਡੀ ਐਡਿਕਸ਼ਨ ਕੇਂਦਰਾਂ 'ਚ ਜਮਾ ਕਰਾ ਕੇ ਤੇ ਉਹਨਾਂ ਨੂੰ ਨਸ਼ੇ ਦੇ ਇਸ ਦਲਦਲ ਤੋਂ ਬਾਹਰ ਨਿਕਲਣ ਲਈ ਪ੍ਰੇਰਣਾ ਦਿੱਤੀ ਜਾਊਗੀ ਇਥੇ ਮੈਂ ਇਹ ਵੀ ਦੱਸਣਾ ਚਾਹਾਂਗਾ ਕੁਝ ਦਿਨ ਪਹਿਲਾਂ ਪਰਸੋਂ ਰਾਤ ਨੂੰ ਜਿਹੜਾ ਸਟਰੀਟ ਕਲੱਬ ਹੈਗਾ ਪਟਿਆਲਾ ਉੱਥੇ ਇੱਕ ਫਾਇਰਿੰਗ ਦੀ ਘਟਨਾ ਹੋਈ ਸੀ ਉਹਦੇ 'ਚ ਬਾਉਂਸਰ ਨਾਲ ਜਦੋਂ ਲੜਾਈ ਹੋਈ ਤੇ ਚਾਰ ਨੌਜਵਾਨਾਂ ਨੇ ਜਿਹੜਾ ਹਮਲਾ ਕੀਤਾ ਉਹਨਾਂ 'ਚੋਂ ਇੱਕ ਨੌਜਵਾਨ ਨੇ ਆਪਣਾ ਨਾਜਾਇਜ਼ ਪਿਸਤੌਲ ਕੱਢ ਕੇ ਜਿਹੜਾ ਕਲੱਬ ਦਾ ਬਾਉਂਸਰ ਸੀ ਉਹਦੇ ਉੱਪਰ ਫਾਇਰ ਕੀਤਾ ਤੇ ਇੱਥੇ ਮੈਂ ਦੱਸਣਾ ਚਾਹਾਂਗਾ ਕਿ ਐਸਪੀ ਸਿਟੀ ਡੀਐਸਪੀ ਸਿਟੀ ਵਨ ਤੇ ਐਸਐਚਓ ਕੋਤਵਾਲੀ ਦੀ ਟੀਮ ਨੇ 12 ਘੰਟਿਆਂ 'ਚ ਉਹ ਚਾਰੇ ਦੋਸ਼ੀ ਅਰੈਸਟ ਕਰ ਲੇ ਬਾਹਰ ਦਾ ਚ ਵਰਤੀ ਗਈ ਥਾਰ ਗੱਡੀ ਤੇ ਜਿਹੜਾ ਨਜਾਇਜ਼ ਪਿਸਤੌਲ ਸੀ ਉਹ ਵੀ ਬਰਾਮਦ ਕਰ ਲਿਆ ਤੇ ਐਗਜ਼ੈਂਪਲਰੀ ਐਕਸ਼ਨ ਹੋਇਆ 12 ਘੰਟਿਆਂ 'ਚ ਅਸੀਂ ਚਾਰੋਂ ਦੋਸ਼ੀ ਅਰੈਸਟ ਕੀਤੇ ਤੇ ਜਿਹੜੇ ਉਹ ਲੜਬਾਜੀ ਕਰਕੇ ਪਿਸਤੌਲਾਂ ਦੀ ਚੁੱਕੀ ਫਿਰਦੇ ਆ ਇਹਨਾਂ ਨੂੰ ਸਖਤ ਮੈਸੇਜ ਆ ਕਿ ਪਟਿਆਲੇ 'ਚ ਇਸ ਤਰੀਕੇ ਦੀ ਬਦਮਾਸ਼ੀ ਦੀ ਗੁੰਡਾਇਸ਼ ਨਹੀਂ ਆਏ ਜਿੱਥੇ ਕਿ ਪੁਲਿਸ ਵਾਲੋ ਯੋਧਨਸ਼ਾ ਵਿਰੋਧ ਤਹਿਤ ਵਕ ਵਕ ਥਾਵਾਂ ਦੇ ਉਤੇ ਕਾਸੋ ਆਪਰੇਸ਼ਨ ਚਲਾਏ ਜਾ ਰਹੇ ਨੇ ਉੱਥੇ ਹੀ ਪਟਿਆਲਾ ਦੇ ਵਿੱਚ ਅੱਜ ਐਸੇ ਕਾਸੋ ਆਪਰੇਸ਼ਨ ਤਹਿਰ ਮਾਹੌਲ ਗਰਮ ਹੋ ਗਿਆ ਜਿੱਥੇ ਕਿ ਹਾਈ ਵੋਲਟੇਜ ਡਰਾਮਾ ਦੇਖਣ ਨੂੰ ਮਿਲਿਆ ਜਿੱਥੇ ਕਿ ਪੁਲਿਸ ਵਾਲੋ ਸਨੋਰੀ ਅੱਡੇ ਤੇ ਜਦ ਕਾਸੋ ਆਪਰੇਸ਼ਨ ਚਲਾਇਆ ਜਾ ਰਿਹਾ ਸੀ ਤਾਂ ਉਸ ਵੇਲੇ ਇੱਕ ਮਹਿਲਾ ਨੂੰ ਗ੍ਰਿਫਤਾਰ ਕੀਤਾ ਗਿਆ ਜਿਸ ਨੂੰ ਗ੍ਰਿਫਤਾਰ ਕਰਕੇ ਜਦ ਲਿਜਾਇਆ ਜਾ ਰਿਹਾ ਸੀ ਤਾਂ ਦੋ ਹੋਰ ਮਹਿਲਾਵਾਂ ਨੇ ਉੱਥੇ ਹੰਗਾਮਾ ਕਰ ਦਿੱਤਾ ਅਤੇ ਹਾਈ ਵੋਲਟੇਜ ਡਰਾਮਾ ਸ਼ੁਰੂ ਹੋ ਗਿਆ ਜਿਸ ਤੰਗੀ ਤਸਵੀਰਾਂ ਸਾਹਮਣੇ ਆਏ ਹਨ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਪਟਿਆਲਾ ਵਿਖੇ ਇਹ ਮਾਮਲਾ ਵਾਪਰਿਆ ਜਿੱਥੇ ਕਿ ਪਟਿਆਲਾ ਦੇ ਵਿੱਚ ਐਸਐਸਪੀ ਵਰੁਣ ਸ਼ਰਮਾ ਦੀ ਅਗਵਾਈ ਹੇਠ ਕਾਸੋ ਆਪਰੇਸ਼ਨ ਚਲਾਇਆ ਜਾ ਰਿਹਾ ਸੀ ਸਨੋਰੀ ਅੱਡੇ ਦੇ ਉੱਤੇ ਕਾਸੋ ਆਪਰੇਸ਼ਨ ਚਲਾਇਆ ਜਾ ਰਿਹਾ ਸੀ ਜਿਸ ਵਕਤ ਇਹ ਹੰਗਾਮਾ ਹੋਇਆ ਤੁਹਾਨੂੰ ਦੱਸ ਦਈਏ ਕਿ ਦੋ ਮਹਿਲਾਵਾਂ ਨੇ ਪੁਲਿਸ ਦੀ ਗੱਡੀ ਦੇ ਅੱਗੇ ਸ਼ੋਰ ਮਚਾਉਣਾ ਸ਼ੁਰੂ ਕਰ ਦਿੱਤਾ ਉਹ ਸੜਕ ਤੇ ਹੀ ਲੇਟ ਗਈਆਂ ਜਿਸ ਤੋਂ ਬਾਅਦ ਪੁਲਿਸ ਨੇ ਉਹਨਾਂ ਨੂੰ ਮੌਕੇ ਤੋਂ ਹਟਾਇਆ ਅਤੇ ਉਕਤ ਮਹਿਲਾ ਨੂੰ ਆਪਣੇ ਨਾਲ ਲੈ ਗਏ ਇਸ ਮੌਕੇ ਤੇ ਐਸਐਸਪੀ ਵਰਨ ਸ਼ਰਮਾ ਨੇ ਕਿਹਾ ਕਿ ਨਸ਼ੇ ਵੇਚਣ ਵਾਲੇ ਕਿਸੇ ਵੀ ਵਿਅਕਤੀ ਨੂੰ ਬਖਸ਼ਿਆ ਨਹੀਂ ਜਾਵੇਗਾ ਕਿ ਕੋਈ ਕੋ ਜਾਣਕਾਰੀ ਸਾਂਝੀ ਕਰ ਰਿਹਾ ਨੇ ਕੋਵਿਤਨ ਸੁਨਨ ਨੇ ਦੇਖੋ ਜਿਵੇਂ ਆਪਾਂ ਸਾਰਿਆਂ ਨੂੰ ਪਤਾ ਮਾਨਯੋਗ ਮੁੱਖ ਮੰਤਰੀ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ ਹੈ ਪੰਜਾਬ ਸਰਕਾਰ ਦੀ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਆ ਉਹਨੂੰ ਬੜਾ ਤਗੜਾ ਹੁੰਗਾਰਾ ਜਿਹੜਾ ਆ ਪਬਲਿਕ ਸਪੋਰਟ ਦਾ ਵੀ ਮਿਲ ਰਿਹਾ ਹੈ ਅੱਜ ਉਸੇ ਯੁੱਧ ਨਸ਼ਿਆਂ ਵਿਰੁੱਧ ਮਹਿੰਮ ਦੇ ਤਹਿਤ ਅਸੀਂ ਦੁਬਾਰੇ ਇੱਕ ਕਾਰਡਨ ਐਂਡ ਸਰਚ ਆਪਰੇਸ਼ਨ ਕਾਸੋ ਆਪਰੇਸ਼ਨ ਪਲਾਨ ਕੀਤਾ ਐਸਪੀ ਸਿਟੀ ਬਲਵਿੰਦਰ ਚੀਮਾ ਡੀਐਸਪੀ ਸਿਟੀ 1 ਸਤਨਾਮ ਸਿੰਘ ਸਿਟੀ 2 ਮਨੋਜ ਜੀ ਤੇ ਐਸਐਚਓ ਸੁਬਾਨ कोतਵਾਲੀ ਲਾਹੌਰੀ ਗੇਟ ਅਸੀਂ ਟਿਆ ਬਸਤੀ 'ਚ ਆਏ ਆ ਜਿਹੜਾ ਕਿ ਇੱਕ ਹੌਟਸਪੌਟ ਏਰੀਆ ਐ ਤੇ ਅਸੀਂ ਇਨਸ਼ੋਰ ਕਰਾਂਗੇ ਕਿ ਥੋਰੋ ਚੈਕਿੰਗ ਹੋਵੇ ਹਰੇਕ ਸਸਪੀਸ਼ੀਅਸ ਬੰਦੇ ਨੂੰ ਰੋਕ ਕੇ ਚੈੱਕ ਕੀਤਾ ਜਾਵੇ ਤੇ ਜਿਹੜੇ ਵੀ ਨਸ਼ਿਆਂ ਦੇ ਗੋਰਖ ਧੰਦੇ 'ਚ ਪੰਜਾਬ ਦੇ ਯੂਥ ਨੂੰ ਧੱਕੇਲ ਦੇ ਤੇ ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਪਹਿਲਾਂ ਵੀ ਅਸੀਂ ਵੱਡੀ ਗਿਣਤੀ 'ਚ ਮੁਕੱਦਮੇ ਦਰਜ ਕਰਕੇ ਕਾਫੀ ਨਸ਼ਾ ਤਸਕਰ ਜਿਹੜੇ ਆ ਉਹ ਅੰਦਰ ਭੇਜੇ ਆ ਤੇ ਅੱਗੇ ਵੀ ਇਹ ਮਹਿੰਮ ਜਿਹੜੀ ਬਦਸਤੂਰ ਜਾਰੀ ਰਹੂਗੀ ਤੇ ਕੁਝ ਰਿਕਵਰੀ ਆ ਕੁਝ ਗ੍ਰਿਫਤਾਰੀਆਂ ਪਈਆਂ ਬਿਲਕੁਲ ਜੀ ਪੂਰੇ ਜ਼ਿਲ੍ਹੇ 'ਚ ਕਾਸੋ ਆਪਰੇਸ਼ਨ ਚੱਲ ਰਿਹਾ ਜਦੋਂ ਇਹ ਸਾਰਾ ਵਾਈਂਡ ਅਪ ਹੋ ਗਿਆ ਦੁਪਹਿਰੇ ਤੁਹਾਨੂੰ ਬਰੀਫ ਪ੍ਰੋਪਰ ਪ੍ਰੈਸ ਨੋਟ ਦਵਾਂਗੇ ਕਿ ਕੀ ਕੀ ਰਿਕਵਰੀਜ਼ ਹੋਈਆਂ ਇੱਥੇ ਜੀ ਹਾਂ ਕੀ ਮੈਸੇਜ ਕੀ ਦੇਣਾ ਹੈ ਮੈਸੇਜ ਇਹ ਹੀ ਦੇਣਾ ਚਾਹੁੰਦੇ ਹਾਂ ਜੀ ਨਸ਼ਾ ਤਸਕਰਾਂ ਦੇ ਖਿਲਾਫ ਬਹੁਤ ਸਖਤ ਰਵਈਆ ਹੈ ਤੇ ਕਿਸੇ ਵੀ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਊਗਾ ਪਰੰਤੂ ਜਿਹੜੇ ਐਡਿਕਟਸ ਨੇ ਜਿਹੜੇ ਨਸ਼ਿਆਂ ਦੇ ਸਪੋਰਟ ਚ ਬੈ ਕੇ ਉਹ ਅਸੀਂ ਉਹਨਾਂ ਪ੍ਰਤੀ ਸਿੰਪੈਥੈਟਿਕ ਨਿਗਾਰਕ ਖਾਂਗੇ ਤੇ ਉਹਨਾਂ ਨੂੰ ਡੀ ਐਡਿਕਸ਼ਨ ਕੇਂਦਰਾਂ 'ਚ ਜਮਾ ਕਰਾ ਕੇ ਤੇ ਉਹਨਾਂ ਨੂੰ ਨਸ਼ੇ ਦੇ ਇਸ ਦਲਦਲ ਤੋਂ ਬਾਹਰ ਨਿਕਲਣ ਲਈ ਪ੍ਰੇਰਣਾ ਦਿੱਤੀ ਜਾਊਗੀ ਇੱਥੇ ਮੈਂ ਇਹ ਵੀ ਦੱਸਣਾ ਚਾਹਾਂਗਾ ਕੁਝ ਦਿਨ ਪਹਿਲਾਂ ਪਰਸੋਂ ਰਾਤ ਨੂੰ ਜਿਹੜਾ ਸਟਰੀਟ ਕਲੱਬ ਹੈਗਾ ਪਟਿਆਲਾ ਉੱਥੇ ਇੱਕ ਫਾਇਰਿੰਗ ਦੀ ਘਟਨਾ ਹੋਈ ਸੀ ਉਹਦੇ ਚ ਬਾਉਂਸਰ ਨਾਲ ਜਦੋਂ ਲੜਾਈ ਹੋਈ ਤੇ ਚਾਰ ਨੌਜਵਾਨਾਂ ਨੇ ਜਿਹੜਾ ਹਮਲਾ ਕੀਤਾ ਉਹਨਾਂ ਚੋਂ ਇੱਕ ਨੌਜਵਾਨ ਨੇ ਆਪਣਾ ਨਜਾਇਜ਼ ਪਿਸਤੌਲ ਕੱਢ ਕੇ ਜਿਹੜਾ ਕਲੱਬ ਦਾ ਬਾਉਂਸਰ ਸੀ ਉਹਦੇ ਉੱਪਰ ਫਾਇਰ ਕੀਤਾ ਤੇ ਇੱਥੇ ਮੈਂ ਦੱਸਣਾ ਚਾਹਾਂਗਾ ਕਿ ਐਸਪੀ ਸਿਟੀ ਡੀਐਸਪੀ ਸਿਟੀ 1 ਤੇ ਐਸਐਚਓ ਕੋਤਵਾਲੀ ਦੀ ਟੀਮ ਨੇ 12 ਘੰਟਿਆਂ ਚ ਉਹ ਚਾਰੇ ਦੋਸ਼ੀ ਅਰੈਸਟ ਕਰ ਲਏ وارदात ਚ ਵਰਤੀ ਗਈ ਥਾਰ ਗੱਡੀ ਤੇ ਜਿਹੜਾ ਨਜਾਇਜ਼ ਪਿਸਤੌਲ ਸੀ ਉਹ ਵੀ ਬਰਾਮਦ ਕਰ ਲਿਆ ਤੇ ਐਗਜ਼ੈਂਪਲਰੀ ਐਕਸ਼ਨ ਹੋਇਆ 12 ਘੰਟਿਆਂ ਚ ਅਸੀਂ ਚਾਰੋਂ ਦੋਸ਼ੀ ਅरेस्ट ਕੀਤੇ ਤੇ ਜਿਹੜੇ ਉਹ ਲੜਬਾਜੀ ਕਰਕੇ ਪਿਸਤੌਲਾਂ ਦੀ ਚੁੱਕੀ ਫਿਰਦੇ ਆ ਇਹਨਾਂ ਨੂੰ ਸਖਤ ਮੈਸੇਜ ਆ ਕਿ ਪਟਿਆਲੇ ਚ ਇਸ ਤਰੀਕੇ ਦੀ ਬਦਮਾਸ਼ੀ ਜਗੁੰਡਾਈਸ਼ ਨਹੀਂ ਆਗੀ ਠੀਕ ਆ ਠੀਕ